ਹੁਣ ਆਪੇ ਸੁਣਾ ਦੇ ਦੇ ਕੇ ਮੈਨੂੰ ਜੋ ਆਖਣ ਲਈ ਆ ਵੀ ਤੂੰ ਸੁਣਾ ਦੇ ਕੇ ਆ ਤੇ ਤੀਹੀਂ ਦੇ ਦੋਗੇ ਤੇ ਫਿਰ ਕੀ ਆ ਸਨੇ ਹੱਥੀ ਨਾਲ ਸਮਝਾ ਲਿਓ ਮੈਂ ਤੇ ਹੁਣ ਤੁਹਾਨੂੰ ਦੱਸਿਆ ਹੁਣ ਮੈਂ ਜਾ ਜਾ ਕੇ ਤੇ ਸਾਰਿਆਂ ਨੂੰ ਦੱਸਦੀ ਫਿਰਾਂ ਦੱਸਣ ਦਾ ਫਰਜ਼ ਵਾ ਤੂੰ ਸਲਾਹ ਨਾ ਤੁਰੋਗੇ ਤੇ ਮੰਮੀ ਸਲਾਹ ਤਾਂ ਆਡੀ ਨਾ ਕਰ ਲਈ ਆ ਨਾ ਤੇ ਤੀਹੀਂ ਅੱਗੇ ਜਾ ਕੇ ਹੁਣ ਸੁਣਾ ਦੇ ਦੋ ਵੀ ਉਹਨਾਂ ਦੀ ਆ ਸਲਾਹ ਜੇ ਉਹਨਾਂ ਨੇ ਕਿਹਾ ਸਿੱਧੇ ਮੂੰਹ ਕੋ ਨਾ ਜਾ ਮੇਰੇ ਕੋ ਨਾ 1000 ਰੁਪਏ ਦੀ ਸ਼ਰਤ ਲਾ ਲਾ ਪਾ ਮੈਂ ਉਸੇ ਲਾਤ ਤੇ ਰਖ ਲਈ ਜਿਉ ਪੈਂਦੀ ਸੱਟੇ ਹਾਂ ਕਰਦਣਗੇ ਤੇ ਉਹਨਾਂ ਨੇ ਤੇ ਹਾਂ ਕੀਤੀ ਸੀ ਤੇ ਕੀਤੀ ਹੀਗੀ ਤੇ ਉਹਨਾਂ ਅੱਗੇ ਜਾ ਕੇ ਬੰਦਾ ਹਣ ਇੱਕ ਸੂਟ ਲੈਣ ਗਿਆ ਹੋਵੇ ਤੇ ਦੋ ਲੈ ਆਈ ਸਕਦਾ ਵਾ ਚੱਲ ਦੇ ਦੇਨੀ ਮੈਨੂੰ ਤਾਂ ਹੁਣ ਤੁਸੀਂ ਚਾਰ ਛਪੇ ਤੇ ਉਹ ਉਹ ਜੈਂਟ ਕਹਿੰਦਾ ਵਾ ਵੀ ਜੇ ਤੁਸੀਂ ਅਮਰੀਕਾ ਦੀ ਡੋਂਕੀ ਲਾਓਗੇ ਤੇ ਜਾਂ ਇੱਕ ਨੰਬਰ 'ਚ ਵੀ ਕੰਮ ਬਣਾਉਣੇ ਆ ਉਹ ਡਿਟੀ ਹਿੰਦੀ ਇੰਟਰਵਿਊ ਦੇ ਕੇ ਤੇ ਤਵੇਂ ਤੇ ਇੰਨੇ ਹੀ ਲੱਗਣੇ ਆ ਤੇ ਜੇ ਕਿੱਥੇ ਇੱਕ ਜਣੇ ਨੂੰ ਘੱਲਣਾ ਤੇ ਕਿੱਥੇ ਆਪਾਂ ਚੌਰਾ ਨੇ ਚੱਲ ਜਾਣਾ ਮੈਨੂੰ ਗੱਟ ਸਨਹਾ ਦੇਣ ਨੂੰ ਰੱਖਿਆ ਫਸੀ ਹੋ ਮੈਨੂੰ ਜਦੋਂ ਪਹਿਲ ਦੀ ਛੱਟੇ ਉਹਨਾਂ ਨੇ ਨਾ ਕਰ ਦੇਣੀ ਹੈ ਤਾਂ ਮੈਂ ਫਿਰ ਐਵੇਂ ਉਹਨਾਂ ਨੂੰ ਪੁੱਛਦੀ ਫਿਰਾਂ ਨਾਲ ਆਪਣੀ ਜ਼ਿੰਦਗੀ ਆਪ ਹੀ ਤੇ ਫੈਸਲਾ ਕਰਨਾ ਨਾ ਕੋਈ ਗੋਪੀ ਜੋ ਦੇ ਓਰੇ ਆਇਓ ਮੇਰੀ ਗੱਲ ਸੁਣਿਓ ਮੰਮੀ ਨੂੰ ਪਤਾ ਕੀ ਹੋ ਗਿਆ ਆਈ ਮੰਮੀ हां माता आ गया एक मिनट हां जी बैठ जा हां मालूम ਰੋਲਾ ਪਿਆ ਕੀ ਗੱਲ ਹੋਈ ਆ ਰੋਲਾ ਰਾਲਾ ਕਾਦਾ ਵਾ ਹਾਂ ਮੈਨੂੰ ਮਨਪ੍ਰੀਤ ਨੇ ਸੁਣਾ ਦਿੱਤਾ ਵਾ ਕਾਦਾ ਸੁਣਾ ਦਿੱਤਾ ਆਦੀ ਆ 50 ਲੱਖ ਰੁਪਈਆ ਲੱਗਣਾ ਵਾ 50 ਲੱਖ ਆਹੋ ਉਹ ਨਵੇਂ ਅਮਰੀਕਾ ਦੀ ਡੋਂਕੇ ਲਾਉਣੀ ਆ ਵਾ 50 ਲੱਖ ਰੁਪਏ ਲੱਗਣਾ ਵਾ ਉਹ ਕੱਲੇ ਦਾ ਨਹੀਂ ਘਾ ਆਂਦੀ ਆਂਦੀ ਚਮਾਂ ਜਾਣੇ ਆਂਦਾ ਸਾਡਾ ਅਹੀਂ ਚਮਾਂ ਕੱਲੇ ਦੇ ਵੀ ਇੰਨੇ ਪੈਸੇ ਲੱਗਦੇ ਆ ਤੇ ਜੇ ਚਾਰੇ ਜਾਣ ਤਾਂ ਤਾਂ ਵੀ ਇੰਨੇ ਪੈਸੇ ਲੱਗਣੇ ਆ ਤਾਂ ਚਮਾਂ ਦਾ ਹੀ ਕਰਕੇ ਆਈ ਉਹ ਆ ਤੇ ਨਿਆਣੇ ਤਾਂ ਦੋਵੇਂ ਜੀ ਆ ਆ ਤੇ ਉਂਗਲ ਫੜਾਓ ਫੜਾਓ ਤੇ ਹੱਥ ਫੜਾਓ ਬਾਹ ਫੜਨ ਮਰੀ ਗੱਲ ਹੋ ਜਾਂਦੀ ਆ ਉਹੋ ਹੀ ਹੋ ਗਈ ਆ ਪੁੱਤ ਮੈਂ ਤੇ ਆਪ ਸੋਚਣ ਲਈ ਕੁਮਾਰ ਕਰਤੀ ਉਹਨੇ ਕੀ ਪਤਾਵਾ ਹੁਣ ਤੇ ਜਾਣਾ ਇੰਗਲੈਂਡ ਕੰ ਕਿੱਥੇ ਆਂਦੇ ਹੀ ਉਹ ਜਾਣਾ ਇੰਗਲੈਂਡ ਆਹ ਇੰਗਲੈਂਡ ਹੀ ਇੰਗਲੈਂਡ ਨਾ ਹੀ ਇੰਗਲੈਂਡ ਹੀ ਹੋਊਗਾ ਕੇ ਹਾਂ ਹਾਈ ਚਰਾਡੇ ਹੀ ਉਹ ਮੈਨੂੰ ਦੱਸਣ ਤੇ ਮੈਂ ਆ ਤਾਂ ਖਤਮ ਆਪ ਸੁਣਾ ਦੇ ਦੇ ਤੇ ਆਂਦੀ ਉਹਨਾਂ ਨੇ ਕਿਹਾ ਮੇਰਨਾ ਚਾਜ ਨਾ ਬੋਲਣਾ ਤੇ ਬੋਲਣਾ ਫਿਰ ਕਾ ਇਦਾਂ ਹੀ ਐ ਤਾਂ ਬੋਲਣਾ ਚਾ ਕੋ ਕਾ ਦੂ ਸਾਡਾ ਹਾਂ ਉਹੋ ਤਾਂ ਮੈਂ ਸੋਚਣ ਡਈ ਆ ਕਿ ਕੀ ਐਨੇ ਕੁੜੀ ਨੇ ਕੀਤਾ ਹੀ ਦੱਸ ਕਮਾਲ ਕਰਤੀ ਉਹਨੇ ਤੇ ਭੈਣ ਨਹੀਂ ਪਹਿਲਾਂ ਲੜਾਈ ਪਾਈ ਸੀ ਵੀ ਉਹਨੂੰ ਮੰਨਣ ਨੂੰ ਭੇਜੋ ਹੁਣ ਆਪ ਸਾਰੇ ਜਣੇ ਤਿਆਰ ਹੋ ਗਏ ਵਾ ਤੇ ਇਹਨੇ ਆਪਣੇ ਮੁੰਡੇ ਦਾ ਕੋਈ ਸੋਚਣਾ ਹੈਗਾ ਐਦਾਂ ਦਾ ਇਹ ਤਾਂ ਬਰਬਾਦ ਹੋ ਜਾਗੇ ਇਹਦੇ ਚੱਕਰਾਂ ਦੇ ਵਿੱਚ ਬੜੀ ਚਲਾਕ ਬੈ ਭੈਣ ਕਮਾਲ ਕਰਤੀ ਉਹਨੇ ਭੈਣ ਤੇ ਅਦੀਆ ਭੈਣ ਤੇ ਮੇਰੀ ਪਰ ਆ ਥੋੜੀ ਬਸ ਮੇਰੀ ਸ਼ਰੀਕ ਨਹੀਂ ਮੰਨ ਕੇ ਬਹਿ ਜਾਣਾ ਉਹਨੇ ਘਟ ਘਟ ਅਸਰੀਕ ਵੀ ਕਿਸੇ ਦਾ ਕੰਮ ਆਇਦਾ ਵਸੀ ਕਰਨੋਂ ਵੱਧ ਕੰਡੇ ਵੀ ਮਤਲਬ ਆ ਥੱਲੇ ਆ ਬਸ ਵੇਜ ਵਟਕ ਆ ਵੇਟ ਵਾਚ ਗਾਂ ਚਲ ਜੇ ਇਹ ਦਿਹਾੜੀਆਂ ਕਰ ਨੂੰ ਇੱਥੇ ਮੁੜ ਕੇ ਉਹ ਹੋਏ ਗੱਲ ਹੋਣੀ ਹੋਰ ਕੀ ਹੋਣਾ ਅਸੀਂ ਮਦੁਰ ਕਿੱਧਰ ਭੇਜਣਾ ਮੁੜ ਕੇ ਅੱਜ ਮੈਂ ਤਾਂ ਇਹ ਦੂਜਾ ਭੈਣ ਕਰਕੇ ਚੁੱਕੀ ਜਾਣੀ ਉਹਨੇ ਇਦਾਂ ਹੋੜੀ ਹੁਣ ਤਾਂ ਗਾਂ ਮੇਰੇ ਮੁੰਡੇ ਦੀ ਗੱਲ ਹੋ ਗਈ ਹੁਣ ਨਹੀਂ ਮੈਂ ਚੁੱਕਣਾ ਦੇ ਅੱਗੇ ਅਸੀਂ ਤਾਂ ਬੱਕਰੇ ਹੋ ਜਾਣਾ ਹੁਣ ਹੈ ਭੈਣ ਇਹ ਦੂਜਾ ਪਾ ਦੇ ਹੁਣ ਭੈਣ ਇਹ ਕੱਲ ਕਿਹੜੀ ਆਪੀ ਨੂੰ ਵੇਚੀਂ ਦਹਾਂ ਜਾਏ ਆਪਣੀ ਆਪੀ ਦੇ ਵੇਚੀ ਜਿੰਨੇ ਵਟੇ ਜਾਣਾ ਵਟੇ ਲੱਗੇ ਫਿਰ ਅੱਡ ਹੋ ਕੇ ਜੋਤ ਪਤੂਕ ਤੇ ਕਮਰੇ ਪਾ ਲੋ ਅੱਡ ਹੀ ਜੋ ਉਹ ਆਪਣੇ ਦੋ ਵੀ ਹੈਗਾ ਉਹ ਇੱਥੇ ਰਹਿਣਾ ਨਹੀਂ ਬੱਕਰੇ ਪਾਲੀ ਨਹੀਂ ਆਪੇ ਆਪੇ ਉੱਤੇ ਪਾ ਲੋ ਆਹੀ ਨਹੀਂ ਉੱਪਰ ਪਾਉਣੇ ਅਹੀਂ ਉੱਪਰ ਪਾਉਣੇ ਹੈਗੇ ਫੇਰ ਲੜਾਈ ਦਾ ਘਰ ਰਹਿਣਾ ਵਾ ਅਸੀਂ ਚੁੱਪ ਨਹੀਂ ਕਰਾਇ ਤੇ ਰਹਾਂਗੇ ਜੋ ਤੱਕ ਸਾਡਾ ਕੁਬਾਨ ਦਾ ਨਹੀਂ ਕੋਸ਼ ਅਸੀਂ ਆਪੇ ਪਾਲਾਂਗੇ ਬਸ ਰਾਇ ਤੇ ਕਿਉਂ ਉੱਪਰ ਜਾਣਾ ਵਾ ਲੜਾਈ ਨਹੀਂ ਲੜਾਈ ਫੇਰ ਉਹੀ ਰਹਿਣੀ ਸਾਡੀ ਲੜਾਈ ਉੱਪਰ ਉਹ ਫੇਰ ਉੱਪਰ ਵੀ ਰਹਿ ਤਾ ਵੀ ਲੜਾਈ ਉਹੀ ਰਹਿਣੀ ਯਾਰ ਮਨ ਨਹੀਂ ਦੇ ਕੇ ਚੱਲ ਜਾਂਦੇ ਸਾਰਾ ਕੁਛ ਨਹੀਂ ਅਭੀ ਇਹ ਥੋੜੀ ਹੁਣ ਜਾਇਦਾ ਥੋੜੀ ਵੇਚ ਦੇਣੀ ਇਹਨੂੰ 50 ਲੱਖ ਅੱਧਾ ਕਰੋੜ ਬਣ ਜਾਂਦਾ ਵਾ ਥੋੜਾ ਨਹੀਂ ਆ ਇਹ ਤਾਂ ਹੈ ਵਾ ਅਹੀਂ ਤਾਂ ਆਖਿਆ ਵੀ ਚਲੋ ਥੋੜੇ ਲੱਗ ਜਾਣਗੇ ਤੇ ਚਲੋ ਉਹਨੂੰ ਕਲਾ ਦਿੰਨੇ ਮੰਨੇ ਨਿਕਲਾ ਦਿੰਨੇ ਆ ਅਸੀਂ ਗੈਰਚਲ ਵੀ ਕਿਤੇ ਅਜਿਹਾ ਕੋਈ ਗੱਲ ਨਹੀਂ ਮੁਰਕੇ ਉਹਦਾ ਚਲ ਜੂਗਾ ਆਪੇ ਵੇਖੀ ਜਾਊਗੀ ਇਹਨੇ ਜਾ ਕੇ ਉੱਥੇ ਕਰਨੇ ਦੱਸ ਕੀ ਪਤਾ ਹੁਣ ਕੀ ਸੋਚਦੀ ਆਏ ਇਹਦੇ ਚੋਰੀ ਛਪੀ ਆਪਣੇ ਨਿਆਣੇ ਦੇ ਪਾਸਵਰਡ ਵੀ ਬਣਾ ਲਏ ਨੇ ਬਣਾਏ ਹੋਣਗੇ ਤਾਂ ਤਾਂ ਹੀ ਆ ਜੀ ਲੱਜੂਦੀ ਰਹੇ ਨਾ ਉਹਦਾ ਦੱਸਦੀ ਤੇ ਕੀ ਪਤਾ ਜਾਂਦੀ ਕਿ ਆ ਇਹਦੀ ਭੈਣ ਹੀ ਆ ਮੈਂ ਤਾਂ ਕੋਈ ਗੱਲ ਨਹੀਂ ਕਰਦੀ ਜਾਂਦੀ ਕਿਤੇ ਹੈਗੀ ਤੇ ਦੱਸਦੀ ਕਿਤੇ ਹੋਊਗੀ ਹੁਣ ਇਸ ਗੱਲ ਦਾ ਹੱਲ ਨੂੰ ਤਾਂ ਪਤਾ ਨਹੀਂਗਾ ਨਹੀਂ ਇੰਨੀ ਤੇ ਲੋਜ ਮੈਂ ਰੱਖੀ ਫੇਰ ਮਾੜੀ ਗੱਲ ਮੈਂ ਆ ਤਾਂ ਸੁਣ ਕੇ ਹੀ ਪੁੱਤ ਮੈਂ ਤਾਂ ਮੈਂ ਕਿਹਾ ਮੈਂ ਕਈ ਨਾ ਹੀ ਕੀਤੀ ਜੇ ਮੁੰਡੇ ਦੀ ਉਹਨੇ ਐਡਮਿਸ਼ਨ ਕਰਵਾਈ ਲਈ ਮੈਂ ਆਪ ਪੈਸੇ ਦੇ ਤਰ ਖਾ ਜੋ ਬਲੇ ਮੈਂ ਚਲਾ ਹਲਾ ਕਰਵਾ ਤੂੰ ਨਾ ਔਖੀ ਹੋਈ ਤੋ ਥੇਡ ਐਡਮਿਸ਼ਨ ਕਰਾਤੀ ਹੈ ਤੇ ਹੁਣ ਇੱਧਰ ਨੂੰ ਆ ਤਰਪੀ ਹੈ ਪਗ ਕਿਦੇ ਪਿੱਛੇ ਲੱਗੀ ਕਿਹਦੀ ਚੁਕਣਾ ਤੇ ਲੱਗੀ ਹੈ ਕੀ ਪਤਾ ਕੀ ਕਰਤ ਚੁਕਣਾ ਨਹੀਂ ਆਪਣੇ ਦਿਮਾਗ ਬਥੇਰਾ ਦਾ ਕੰਮ ਕਰਦਾ ਕਿਹਦੀ ਚੁਕਣਾ ਪਿੱਛੇ ਕੀ ਆ ਤੈਨੂੰ ਜਿਆਦਾ ਪਤਾ ਨਹੀਂ ਆ ਵੀ ਆਉਂਦਾ ਫਿਰ ਦਿਮਾਗ ਬਥੇਰਾ ਕੰਮ ਕਰਦਾ ਵਾ ਵੀ ਇਹ ਥੋੜੀ ਘਟੋ ਘਟ ਪੈਣ ਜੇ ਪੈਣ ਵਾ ਤੇ ਪੈਣ ਸ ਇਹ ਥੋੜੀ ਬਟਾਈ ਲਾਈ ਜਾਨੀ ਹਰ ਪਾਸੇ ਢਾਜੀ ਤਾਂ ਪੁੱਤ ਇਹ ਤਾਂ ਮੁੰਡੇ ਦਾ ਹੀ ਸੋਚ ਲੈਂਦੀ। ਮੁੰਡੇ ਦਾ ਤਾਂ ਜੇ ਨਾਮ ਅਜ਼ਰੋ ਲਿਆਗਾ ਤਾਂ ਪਹਿਲਾਂ ਉਹਨੇ ਲੜਾਈ ਪਾ ਦਿੱਤੀ। ਹਾਂ ਜੇ ਮੰਨੇ ਜਿਹੜਾ ਭੇਜਣਾ ਉਹ ਵੀ ਪੈਸੇ ਦੂਜਾ ਜਿ ਚੱਕ ਚਕਾ ਕੇ ਭੇਜਣੀ ਪਲਾਟ ਵੇਚਣਾ ਹੀਗਾ। ਹੁਣ ਇਹਨੂੰ ਇਹਨੇ ਬਹੁਤ ਪਿਆਰ ਚਾਹਣਾ ਕਿਥੋਂ? ਮੈਨੂੰ ਲੱਗਦਾ ਵੀ ਛੁੱਟੂ ਚਾ ਮਗਰ ਲੱਗਾ ਹੈ। ਜਿਹੜਾ ਚਾਰੀ ਜਾਣੇ ਚਾਵਾ ਦਾ ਹੀ। ਜਿਹੜਾ ਬੋਲਦਾ ਜੀ ਆ ਆ ਸਮਝਦਾ ਨਹੀਂ। ਨਿਆਣੇ ਨਿੱਕੇ ਆ ਨਿਆਣੇ ਕਿਹੜੇ ਇੰਨੇ ਵੱਡੇ ਆ। ਨਿਆਣਿਆਂ ਨੂੰ ਉੱਥੇ ਸਾਂਭੂਗੀ ਕਿ اچھا ਕੰਮ ਕਰੂਗੀ ਕਿ ਕੀ ਕਰੂਗੀ ਇਹ ਕੀ ਇਹਦਾ ਦਿਮਾਗ ਕੰਮ ਕਰਦਾ। ਕਿ ਉਹ ਤੇ ਕੀ ਪਲੈਨਿੰਗ ਹੋਊ ਚਾਹ ਮੈਂ ਪੁੱਛਦੀ ਹਾਂ ਹੁਣ ਸਾਬ ਨਹੀਂ ਪੁੱਛੀ ਲੜਾਈ ਤੇ ਲੱਸੀ ਜਿੰਨੀ ਮਰਜੀ ਵਧਾ ਲਓ ਕਿੱਧਰ ਹੁਣ ਪਿੰਡਾਂ ਤੋਂ 50 ਲੱਖ ਲੈਣ ਚੱਲੀ ਆ ਕਿਉਂ ਤੈਹੀ ਲੁੱਟੇ ਆ ਜਿਹੜਾ ਪਿੰਦਰ ਕੋਲ ਲੈਣਾ ਵਾ ਆਹੀ ਇਹ ਸਭ ਨਾਲ ਲੁੱਟੇ ਹੀ ਆ ਆ ਤੀ ਤੇ ਲੁੱਟੇ ਹੀ ਰਹਿਣਾ ਆਪ ਹੀ ਤੇ ਤੁਹਾਨੂੰ ਇੱਕ ਜਣੇ ਨੂੰ ਕਿਹਾ ਹੈਗਾ ਵੀ ਇੱਕ ਜਣਾ ਜਾਊਗਾ ਤਾਂ ਤੂੰ ਦੇਹ ਤੇ ਸਾਰਾ ਟੱਬਰ ਹੀ ਫਿਰ ਹੋਗੇ ਤੇ ਤਿਆਰ ਬਸ ਪੈ ਗਿਆ ਨਾ ਰੋਣਾ ਤੇ ਪੈਣਾ ਹੀ ਆ ਤੇ ਪਹਿਲਾਂ ਹੀ ਪਤਾ ਹੈਗਾ ਪੈਣਾ ਹੀ ਆ ਸੁਮਤ ਲਾਉਣੀ ਲਾਉਣੀ ਕੋਈ ਨਾ ਕੋਈ ਲੋਕੀ ਸੌ ਸੁਖਣਾ ਸੁਖ ਕਿਤੇ ਫੇਰ ਕਿਤੇ ਜਾਂਦੇ ਆ ਵੀ ਚਲੋ ਸਾਡਾ ਜੀ ਤੁਹਾਨੂੰ ਲੱਗਾ ਵਾ ਸੁਖੀ ਸੰਦੀ ਪਹੁੰਚੇ ਤੇ ਤੁਸੀਂ ਲੜਾਈ ਪਾ ਦਿਆ ਕਰੋ ਇਹ ਲੜਾਈ ਪੈਣੀ ਆ ਅਸੀਂ ਕੱਲੇ ਦਾ ਕਿਹਾ ਸੀ ਨਾ ਵੀ ਕੱਲੇ ਨੂੰ ਭੇਜਦੇ ਨੇ ਬਾਅਦ ਚ ਮੁੰਡੇ ਨੂੰ ਭੇਜਾਂਗੇ ਤੇ ਤੂੰ ਤੇ ਸਲਾਹ ਨਾ ਤੋ ਰਹੀ ਨੀ ਆ ਚਲ ਠੀਕ ਆ ਫਿਰ ਭੇਜੋ ਉਹਨੂੰ ਅਮਰੀਕਾ ਦੀ ਡੌਂਕੀ ਲਵਾਓ 55 50 ਮੰਗਦਾ ਹੀ ਅਸੀਂ ਨਹੀਂ ਕੁਝ ਵੀ ਕਰ ਸਕਦੇ ਸਿੱਧੀ ਗੱਲ ਆ ਯਾਦ ਤੁਤ ਮੇਰੀ ਸ਼ਰੀਕ ਕ੍ਰੀਮ ਬਣ ਕੇ ਬੈ ਗਈ ਤਾਂ ਮੈਂ ਤਾਂ ਵਿਚੋਲਣ ਬਣ ਕੇ ਤੇ ਪਛਤੋਂਦੀ ਆ ਮੈਂ ਤਾਂ ਭੈਣ ਬਣ ਕੇ ਪਛਤੋਂਦੀ ਆ ਉਦੋਂ ਦੀ ਮੈਂ ਤਾਂ ਕਹਿੰਦੀ ਸ਼ਰੀਕਣੀ ਬਣੀ ਹੁੰਦੀ ਦਰਾਨੀ ਚਟਾਨੀ ਬਣੀ ਹੁੰਦੀ ਤੇ ਮੈਂ ਜਿਹਨੂੰ ਆਪਣਾ ਬੰਦਾ ਸੈੱਟ ਕਰ ਲੈਣਾ ਹੈਗਾ ਤੇ ਹੁਣ ਬਣ ਜਾ ਠੀਕ ਹੈ ਆਪਣੇ ਹਿੱਸੇ ਦੀ ਵੇਚ ਲੋ ਤੇ ਚੱਲ ਜੋ ਵੇਖਿਆ ਨਾ ਮਮੀ ਇੱਥੇ ਬੈਠੀ ਚੁੱਪ ਕਰਕੇ ਗੁੰਗੀ ਬਣ ਕੇ ਹੁਣ ਮੈਨੂੰ ਤਾਂ ਪਹਿਲਾਂ ਹੀ ਪਤਾ ਹੀਗਾ ਆਪਣਾ ਵਿਆਹ ਕੇ ਤੇ ਨਾ ਅਸੀਂ ਵਿਆਹ ਲਿਆ ਨਾ ਉਹ ਕਿਸੇ ਪਾਸੇ ਲੱਗਾ ਸਿਰਫ ਪੜਿਆ ਹੀ ਆ ਨਾ ਪੜਿਆ ਹੀ ਨਾ ਨਹੀਂ ਜਾਣਾ ਮਾਨਾ ਨਹੀਂ ਜਦੋਂ ਵਿਆਹ ਆ ਜਾਊਗਾ ਵਿਆਹ ਜਾਗਾ ਹੀ ਹੁਣ ਦਿੰਦੇ ਬਕਰਿਆ ਹੀ ਅਹੀਂ ਨਹੀਂ ਆਪਣੇ ਮੁੰਡੇ ਦੀ ਜਾਇਦਾਦ ਜਿਹੜੀ ਉਹ ਬਰਬਾਦ ਕਰਨੀ ਹੈਗੀ ਆਪਿ ਉਹ ਨਹੀਂ ਪਹਿਲੀਆਂ ਵੇਚਣ ਦੇ ਆਵਾਂਗੇ ਵੀ 50 ਲੱਖ ਅੱਧਾ ਕਰੋੜ ਰੁਪਇਆ ਬੰਦਾ ਤਾ ਵੇਚਣ ਨੂੰ ਕਿੰਨੇ ਗਿਆਗਾ ਵੇਚਣ ਨੂੰ ਕਿੰਨੇ ਗਿਆਗਾ ਗਹਿਣੇ ਪਹਿਣ ਪੈਂਦੀਆਂ ਹੀ ਵੇਣਾ ਕੋਈ ਦਿੰਦਾ 50 ਲੱਖ ਰੁਪਇਆ ਹੂੰ ਦੇਣ ਨੂੰ ਤਾਂ ਸਾਰਾ ਕੁਝ ਹੋ ਜਾਂਦਾ ਨਹੀਂ ਤੂੰ ਇਹ ਮਾਨਾ ਜਾ ਕੇ ਬੈਠੋ ਜਿੱਦਾਂ ਹੋਂ ਤੂੰ ਕੀਤੀ ਮਗਰੋਂ ਥਾਣੇ ਤੇ ਤੁਹਾਨੂੰ ਪੈਸਾ ਨਾ ਵੇਜੋ ਆਡੀ ਤੇ ਵਿੱਕ ਗਈ ਨਾ ਉਹ ਦੋਤਾ ਪਾਜੀ ਨੇ ਅੰਦਰ ਹੀ ਵੜ ਕੇ ਕਿਹਾ ਹੀਗਾ ਵੀ ਸੋਨਾ ਲਿਆ ਦੋ ਉਦੋਂ ਤਾਂ ਮੇਰ ਕੋ ਵੀ ਕਢਾ ਲਿਆ ਆਪਣਾ ਵੀ ਕਰਨਾ ਚਾਹ। ਸੰਜੋ ਤੇਰੇ ਨਾਲ ਵੀ ਹੋਇਆ ਹੀ ਨਾ ਅੱਧਾ ਤੇਰੇ ਨਾਲ ਹੀ ਹੋਇਆ ਨਾ ਤੇ ਕੀ ਪਤਾ ਹੀ ਜਾ ਕੇ ਤਨ ਖਮਾ ਪਾਈਏ ਤੁਹਾਨੂੰ ਇਹ ਕੋਈ ਭਰੋਸਾ ਨਹੀਂ ਹੈਗਾ ਜਿੱਦਾਂ ਦੂਆ ਹੁਣ ਜਾ ਕੇ ਕੀਤਾ ਵਾ ਨਾ ਵੀ ਇੱਕ ਜਣੇ ਦਾ ਕਿਹਾ ਮੰਨੇ ਨੇ ਜਾਣਾ ਹੀ ਉਹਦਾ ਪਤਾ ਕਰਕੇ ਉਹਨੇ ਕਿ ਤੁਸੀਂ ਜਾ ਕੇ ਜਾਣਾ ਤੇ ਤੁਰ ਪੈਣਾ ਵਾ ਇਹ ਕੋਈ ਕੰਮ ਨਹੀਂ ਇਹ ਚਾਰਾਂ ਜਣੇ ਨੇ ਕੀ ਹੋ ਚੱਲਿਆ ਵਾ ਅੱਜ ਇਹ ਨਾ ਗੱਲ ਆ ਜਿਹਦੇ ਤੇ ਫਾਈਲ ਲਗਾਉਣ ਦੀ ਗੱਲ ਹੋਈ ਹੈ ਨਾ ਅੱਜ ਲੱਗਤ ਨਹੀਂ ਗਈ ਕਿ ਜਾਂ ਵਿਜੇ ਮੈਂ ਹਸਪੀਟਲ ਫੜਾ ਤੇ ਫਾਈਲ ਲਗਾ ਲੈ ਤੇ ਲੱਗ ਵੀ ਚੁੱਕੀ ਤੇ ਕਰ ਦੇ ਵਿੱਚ ਤੇ ਕੱਲ ਆ ਤੇ ਮੰਮੀ ਤੂੰ ਕੋਈ ਆ ਮੈਂ ਆਪ ਹੀ ਨਾ ਇਹਨਾਂ ਨਾਲ ਗੱਲ ਕਰਦੀ ਤੇ ਇਹ ਮੇਰੇ ਦਿਵਾਲੇ ਆ ਜਾਂਦੇ ਆ ਤੇ ਗੱਲ ਕਰਨੀ ਪੈਣੀ ਜਦੋਂ ਘਰ ਵਿੱਚ ਕਰਾਂਗੇ ਤਾਂ ਪਹਾ ਬੜੂਗਾ ਕਿਤਰਾ ਬੜੂਗਾ ਮੈਂ ਦੇਖੋ ਕਿਹੜੇ ਮੈਂ ਦੱਬੇ ਕਿਹੜੇ ਪੁੱਟ ਕੇ ਨਹੀਂ ਮੈਂ ਸ਼ਰਤ ਰੱਖੀ ਨਾ ਡਾਣਾ ਪੇ ਹਜ਼ਾਰ ਦੀ ਸ਼ਰਤ ਰੱਖ ਲੋ ਜੇ ਮੰਨ ਜਣਗੇ ਵੇਖਿਆ ਨਹੀਂ ਮੰਨਦੇ ਅਸੀਂ ਨਹੀਂ ਮੰਨਦੇ ਸਿੱਧੀ ਗੱਲ ਆ ਮੰਮੀ ਸਾਨੂੰ ਵੱਖਰੇਆ ਕਰੋ ਅਸੀਂ ਨਹੀਂ ਇਹਦੇ ਨਾਲ ਰਹਿਣਾ ਹੈਗਾ ਸਿੱਧੀ ਗੱਲ ਆ ਭਾਗੇ ਤੇ ਮੈਂ ਭੈਣ ਬਣੀ ਹੁਣ ਨਹੀਂ ਮੈਂ ਬਣਣਾ ਭੈਣ ਕਾਦੀ ਬਣੀ ਸੀ ਸ੍ਰਿਕਣੀ ਬਣੀ ਸੀ ਆਪ ਮਹੀਨੇ ਬਾਅਦ ਤਨਖਾਹ ਆਵੇ ਤੇ ਉਹ ਵਰਤਨ ਐਸ਼ਾ ਕਰਨ ਜੋ ਮਰਜ਼ੀ ਤਨਖਾਹ ਦਾ ਹੀ ਸਾੜਾ ਵਾ ਨਾ ਤਨਖਾਹ ਦਾ ਹੀ ਸਾੜਾ ਹੋਣਾ ਨਹੀਂ ਜਦੋਂ ਮੈਂ ਅੱਗੇ ਸਾਰਾ ਕਰੂਗੀ ਬੱਕਰੀਓ ਦਾ ਸਾਰਾ ਕਰੂਗੀ ਪਤਾ ਫੇਰ ਲੱਗੂਗਾ ਤੇ ਕੋਈ ਨਹੀਂ ਕਰਨੂਗੀ ਹਾਂ ਰਹਿ ਲਓ ਆਪਣੀ ਜਿਹਾ ਜਿਹਾ ਤੇ ਦੂਜਾ ਅakhir ਹਮਾਰ ਕਰਾਇ ਤੇ ਰਹਿ ਲਵਾਂਗੇ ਅਹੀਂ ਨਹੀਂ ਰਹਿਣਾ ਇੱਥੇ ਸਿੱਧੀ ਗੱਲ ਆ ਰਹਿ ਲਓ ਜਿੱਥੇ ਮਰਜੀ ਰਹਿ ਲਓ ਫੇਰੂ ਫੇਰੂ ਹੁਣਾਵਾ ਉਹੋ ਤੁਸੀਂ ਤੁਹਾਡਾ ਰੱਖਦਾ ਲੜਾਈ ਲੱਸੀ ਜਿੰਨੀ ਮਰਜੀ ਵਗਾਈ ਜੋਤ ਵਦੀ ਚ ਨਹੀਂ ਤਾਂ ਫੇਰ ਮੰਨ ਜਨ ਅਹੀਂ ਨਹੀਂ ਦੁਨੀਆ ਬਾਹਰ ਜਾਂਦੀ ਆਈ ਆ ਨਾ ਪਹਿਲਾਂ ਤਾਂ ਮਨਜ਼ੂਰ ਤਾਂ ਹੀ ਬਣਾਉਣਾ ਵਾ ਫੇਰੇ ਉੱਤੋਂ ਬਾਅਦ ਆਹੀ ਆਪਣਾ ਬਣਾਉਣਾ ਵਾ ਜਾਇਜ਼ ਗੱਲ ਮੰਨੀ ਜਾਂਦੀ ਹੈ ਨਰਜਾਇਜ਼ ਨਹੀਂ ਮੰਨੀ ਜਾਂਦੀ ਨਰਜਾਇਦਤ ਨਹੀਂ ਆ ਕੋਈ ਵੀ ਘਰਾਂ ਦੇ ਵਿੱਚੋਂ 50 ਲੱਖ ਰੁਪਏ ਨਹੀਂ ਨਿਕਲਦਾ ਇਹ ਤਾਂ ਫਿਰ ਜਾਇਦਾਦ ਵੀ ਜੜੀ ਉਹ ਵੇਚਣ ਵਾਲੀ ਗੱਲ ਹੋ ਗਈ ਆ ਸਾਡੇ ਕੋਲ ਨਹੀਂ ਇਹੋ ਜਿਹੇ ਕੰਮ ਹੁੰਦੇ ਆ ਕਿ ਸਿੱਧੀ ਗੱਲ ਆ ਜਾਇਦਾ ਤਾਂ ਬਣ ਨਹੀਂ ਜਾਂਦੀਆਂ ਵਾ ਘੜੀਆਂ ਨਹੀਂ ਬੰਦੀ ਜਦੋਂ ਕਿਹਾ ਵਾ ਬੇ ਗਹਿਣੇ ਪਾ ਲੋ ਮੈਨੂੰ ਨਹੀਂ ਮੰਨਦੀ ਤੇ ਮੈਨੂੰ ਨਹੀਂ ਮੇਰੇ ਮੰਨੇ ਤੇ ਮੈਨੂੰ ਭਾਂ ਭਰੋਸਾ ਹੋਗਾ ਮੈਨੂੰ ਦੇਤੇ ਕੋਈ ਭਰੋਸਾ ਨਹੀਂ ਹੈਗਾ ਸਿੱਧੀ ਗੱਲ ਤੇ ਫਿਰ ਐਵੇਂ ਲਿਆ ਕੇ ਬੈ ਗਈ ਮੈਨੂੰ ਇੱਥੇ ਆਪਣੇ ਹੱਕ ਤੇ ਬਟਾਵਾ ਲਈ। ਮੈਂ ਸਭ ਐਨ ਸਮਝਾਇਆ ਜਿਹੜੇ ਕੰਮ ਤੂੰ ਚੜਾ ਕੇ ਕਰਨ ਦੇਈ ਉਹ ਤੋਂ ਤੇ ਮੈਨੂੰ ਹੈ ਹੀ ਆ ਨਾ ਫਿਰ ਆ ਤੂੰ ਮੈਨੂੰ ਸਲਾਹ ਕੀਤੀ ਵੀ ਅਸੀਂ ਚਾਰਾਂ ਜਣੇ ਨੇ ਬਣਾਉਣਾ ਵਾ। ਜੇ ਤੂੰ ਕਹਿ ਦਿੰਦਾ ਪਹਿਲਾਂ ਨੇ ਉੱਥੇ ਸਲਾਹ ਦਿੱਤੀ ਅਗਲੇ ਜੰਟਾ ਨੇ ਸਲਾਹ ਦਿੰਦੇ ਆ ਤੇ ਜੇ ਮੰਨਣ ਚਾਗੀ ਇਹਦੇ ਉਹ ਕਹਿੰਦਾ ਵੀ ਵੇਖ ਨਾ ਮਨਾ ਕੇ ਘਰ ਉਹਨੇ ਤਾਂ ਪਹਿਨੇ ਮੈਨੂੰ ਕਹਿਤਾ ਹੀਗਾ ਤੇਰੀ ਭੈਣ ਨੇ ਲੜਾਈ ਪੋਣੀ ਉਹੋ ਹੀ ਗੱਲ ਹੋ ਗਈ ਆ ਗਈ ਇੱਕ ਗੱਡੀ ਤੇਰੀ ਕੋ ਹਾਂਦੇ ਆ ਤੇ ਜੰਟਾ ਦੇ ਮਗਰ ਲੱਗੀ ਕਹਿੰਦੇ ਫੇਰ ਤੂੰ ਜਰਜਾਈਦਾ ਤੇ ਜੰਟ ਬਾਹ ਫੜਨਗੇ ਤੇ ਫੇਰ ਹੀ ਬਾਹਰ ਜਾਈਦਾ ਵਾ ਇਦਾਂ ਕਿਦਾਂ ਚੱਲ ਜਾਗੇ ਉੱਥੇ ਕਿਹੜੀ ਮੇਰੀ ਜੀ ਕਹਿੰਗੇ ਤੇਰੇ ਬੱਚੇ ਆ ਤੂੰ ਸੋਚ ਪੁੱਤਰੇ ਕੀ ਕਰੇ ਕੀ ਤੇ ਉੱਥੇ ਕਿੜੇ ਬੱਚਿਆਂ ਦੀ ਨਾਨੀ ਬੈਠੀ ਜਿੰਨੇ ਮੈਨੇ ਸਪான்ਸਰ ਕਰ ਦੇਣੀ ਤੋਂ ਤੇ ਭੈਣਾ ਸਾਡੇ ਨਾਲ ਜ਼ਿਆਦਾ ਪੜ੍ਹੀ ਅਹੀਂ ਹਾਂ ਤੇ ਇੰਨਾ ਗੱਲਾਂ ਮੰਮੀ ਮੈਂ ਕੀ ਮੈਂ ਕੀ ਕਰਾਂ ਮੈਨੂੰ ਦੱਸ ਨਾ ਤੂੰ ਨਹੀਂ ਤੂੰ ਕੁਝ ਕੀ ਦਿਆ ਕਿਸੇ ਵਖਰੇ ਜੋ ਆਪਣੀ ਜਾਇਦਾਦ ਚਾਹੇ ਵੇਚ ਲੋ ਜੋ ਮਰਜ਼ੀ ਕਰ ਲੋ ਤੇ ਬੇਸ਼ੱਕ ਸਾਰਾ ਡੱਬਾ ਚਲ ਜਾਊਗਾ ਆ ਘਰ ਦੇ ਵਿੱਚ ਮੈਂ ਕੀ ਕਰੂੰਗੀ ਅਹੀਂ ਨਿਕਲ ਜਾਣੇ ਬਰਾ ਸੋਈ ਦੇ ਵਿੱਚ ਦੋ ਦੋ ਸਿਲੰਡਰ ਰੱਖ ਲਾਂਗੇ ਚੁੱਲ੍ਹੇ ਰੱਖ ਲਾਂਗੇ ਇੱਕ ਪਹਿਲਾਂ ਹੀ ਕਹਤਾ ਨਾ ਪਹਿਲਾਂ ਹੀ ਕਹਤਾ ਕਿ ਇਹੀ ਕਰਾਇ ਤੇ ਚੱਲ ਜਾਣਾ ਤੁਸੀਂ ਸੰਭੋ ਕਿ ਇਜਾਦਤ ਨਹੀਂ ਵਿੱਚ ਪਹਿਲਾਂ ਹੀ ਪਲੈਨਿੰਗ ਹੋਣੀ ਆ ਆਹੀ ਨਹੀਂ ਮम्मी ਮੈਂ ਨਹੀਂ ਪਾਣੇ ਜੇ ਉੱਤੇ ਪਾ ਲੈਣਾ ਇੰਨੇ ਤੇ ਇੱਥੇ ਖਲਾਰਾ ਪਾਈ ਰੱਖਿਆ ਕਰਨਾ ਵਾ ਮੈਂ ਤੇ ਉੱਪਰ ਚੜ੍ਹਨਾ ਨਹੀਂ ਆ ਭਰਾ ਕੀ ਪਤਾ ਕਦੋਂ ਬੰਦੇ ਦੇ ਡਿੱਗ ਕੇ ਸੱਟ ਲੱਗ ਜਣੀ ਨਾ ਉੱਤੋਂ ਬੰਦਾ ਉਤਰਨ ਵਾਲਾ ਨਾ ਕੁਛ ਕੰਨ ਗੁੱਡੇ ਵਾਰੇ ਲਾਤਾਂ ਗੋਡੇ ਦੁੱਖਿਆ ਕਰਨੇ ਕਿੱਦਾਂ ਮੈਂ ਉਤਰਿਆ ਕਰਨਾ ਪੌੜੀਆਂ ਇਨੂੰ ਚੜਾਇਓ ਉੱਤੇ ਜੇ ਚੜਦੀ ਐ ਤੇ ਕਿੱਦਾਂ ਬੋਲਣ ਦੀ ਐ ਕਿੱਥੋਂ ਤੱਕ ਪਹੁੰਚਣ ਦੀ ਐ ਐਹ ਤੇ ਇਹ ਮੁੰਡਾ ਸਾंजे ਘਰ ਤੇ ਵਿਆਹ ਲੈਣਾ ਬਾਹਰ ਭੇਜ ਲੈਣਾ ਵਾ ਉਦਾਂ ਕਰ ਲੈਣਾ ਇੱਤਾਂ ਕਰ ਲੈਣਾ ਬੰਦਾ ਕੁਛ ਵੀ ਮੁੰਡਾ ਇਹਦਾ ਕੁਛ ਨਹੀਂ ਲੱਗਦਾ ਹੈਗਾ ਕੋਈ ਤਾਂ ਘਣਾ ਕਹੇ ਬੰਨੇ ਵੀ ਨਹੀਂ ਕੁੜੀਆਂ ਮੈਨੂੰ ਸਗੋਂ ਵਿੱਚ ਤੇ ਨਹੀਂ ਦੁਖੀ ਕੀਤਾ ਨਹੀਂ ਉੱਪਰਲੇ ਨੂੰ ਕੀ ਸੁਖ ਹੋਣਾ ਨਾ ਉੱਪਰਲੇ ਕੋ ਵੇੜਾ ਨਾ ਕੁਛ ਇੰਨੇ ਮੈਨੂੰ ਇੱਥੇ ਬਹਿਣ ਦਿਆ ਕਰਨਾ ਵਾ ਤਾਂ ਕੀ ਕਰਨਾ ਫਿਰ ਕਹਿੰਦੇ ਉਸ ਤੇ ਕਹਿਣਾ ਕਿ ਸੌਖਾ ਪਿਆ ਬਸ ਇਹ ਸਿੱਧਾ ਹੀ ਕਾਦਣ ਵੀ ਨਹੀਂ ਜਾਣ ਦੇਣਾ ਉਹ ਇਹਨਾਂ ਨੇ ਕਹਿਤਾ ਵਾ ਹੁਣ ਮੈਂ ਵੇਖ ਲਉਂਗੀ ਜੋ ਕਰਨਾ ਵਾ ਤੈਨੂੰ ਕਰੋ ਅੱਡ ਅੱਡ ਹੀ ਆ ਜੋ ਕਰਨਾ ਜੇ ਆਪਾਂ ਪਹਿਲੀ ਹੀ ਗਹਿਣੇ ਰੱਖੀ ਗਏ ਨਾ ਇਹਨੇ ਪੈਸੇ ਸਾਨੂੰ ਤਾਂ ਵੀ ਨਹੀਂ ਮਿਲਦੇ ਤੇ ਕਿੱਥੋਂ ਕਰਦਾ ਕੰਮ ਚੱਲੂਗਾ ਰੋਟੀ ਪਣੀ ਦਾ ਪਤਾ ਨਹੀਂ ਲੋਕਾਂ ਦੇ ਕਿੱਦਾਂ ਪੈਸੇ ਹੋ ਜਾਂਦੇ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਲੋਕੀ ਪੈਸੇ ਕਿੱਥੋਂ ਕੱਢ ਲੈਂਦੇ ਆ ਐਨੀਆਂ ਜਿਹੀ ਪੁੱਤ ਪੈਸੇ ਨਿਕਲਦੇ ਹੁੰਦੇ ਘਰਾਂ ਤੋਂ ਮੇਰੇ ਵਾਰੀ ਤੇ ਬਸ ਨਾ ਹੀ ਹੋ ਜਾਂਦੀ ਐ ਨਾ ਹਰ ਇੱਕ ਚੀਜ਼ ਨਾ ਹੀ ਹੋ ਗਈ ਆ ਘਰ ਦੇ ਵਿੱਚ ਵੀ ਤੈਨੂੰ ਨਹੀਂ ਕੁਝ ਵੀ ਮਿਲਣਾ ਆਪਣੇ ਭੈਣ ਬਣਵਾਏਗੇ ਬਣਾ ਲਾ ਮੇਰੇ ਤੇ ਨਹੀਂ ਕੋਈ ਵਾਸਤੇ ਮੇਰੇ ਨਹੀਂ ਹੋ ਹੈਗੇ ਹਾਂ ਭੈਣ ਬਣਵਾਈਆ ਸੀਗਾ ਪਹਿਲਾਂ ਜਦੋਂ ਤੱਕ ਮੈਂ ਨਹੀਂ ਵਿਆਹ ਕੇ ਆਈ ਹੁਣ ਤੇ ਉਹ ਸਰੀਕ ਹੀ ਉਹ ਬਸ ਹਾਂ ਮੈਨੂੰ ਨਹੀਂ ਸਮਝ ਲੱਗਦੀ ਜੇ ਮੈਂ ਉਧਰ ਜਾਂਨੀ ਆ ਉਹਦਾ ਸਾਡਾ ਬੈਂਡ ਆ ਮੈਂ ਤਾਂ ਸੁਸ ਵਿਚ ਕੇ ਆਪਣਾ ਹਮਾਤ ਵੀ ਖਰਾਬ ਆ ਤਾਂ ਚੰਗਾ ਹੋਰ ਕਿਤੇ ਮੈਂ ਗਈ ਹੁੰਦੀ ਤੇ ਜ਼ਿੰਦਗੀ ਤੇ ਝੋਲ ਲੈਂਦੀ ਸਾਰੇ ਉਥੇ ਵੇਖ ਕੇ ਕਹਿੰਦੇ ਹੁੰਦੇ ਸੀਗੇ ਦੋਨਾ ਭੈਣਾਂ ਦੀ ਕਿੰਨੀ ਬੰਦੀ ਹੈ ਨਾ ਜੀ ਆਹ ਬਨੰਦੀ ਆ ਸਾਡੀ پتہ ਨਹੀਂ ਹੋ ਕੀ ਕਿਆ ਵਾ ਇਹ ਤੋਂ ਮੈਨੂੰ ਲੱਗਦਾ ਨਹੀਂ ਵੀ ਮੇਰੀ ਭੈਣ ਵਾ ਇਹਨੋ ਤਾਂ ਡਰਾਣੀਆਂ ਚੁਛਾਣੀਆਂ ਵੀ ਚੰਗੀਆਂ ਹੁੰਦੀਆਂ ਉਹ ਵੀ ਕਦੀ ਚਾਜਣਾ ਬੋਲ ਪੈਂਦੀਆਂ ਤੇ ਬੋਲਦੀ ਨਹੀਂ ਸਿੱਧੇ ਮੂੰਹ ਸਿਆਣੇ ਵਾਕੇ ਸੱਚ ਹੀ ਕਹਿੰਦੇ ਹੁੰਦੇ ਜੀ ਇੱਕ ਭੈਣਾਂ ਜੜੀਆਂ ਵਾ ਇੱਕੋ ਕਾਰ ਨਹੀਂ ਹੋਣੀ ਚਾਹੀਦੀਆਂ ਸ਼ਰੀਕਣੀਆਂ ਬਣ ਜਾਂਦੀਆਂ ਵਾ ਐਵੇਂ ਸਿਆਣਿਆਂ ਦੀ ਗੱਲ ਨੂੰ ਨਾ ਸਪਾਸੇ ਪਾ ਕੇ ਤੇ ਮੈਨੂੰ ਰਿਸ਼ਤਾ ਕਰਵਾ ਲਿਆ ਤੇ ਸ਼ਰੀਕਨੀ ਬਣੀ ਹੀ ਮੇਰੀ ਕਿਤੇ ਹੋਰ ਹੁੰਦੀ ਮੈਂ ਵੀ ਮਿਲਦੀ ਵਰਤਦੀ ਇਹ ਵੀ ਹੁੰਦੀ ਤੇ ਰਿਸ਼ਤਾ ਜਿਹੜਾ ਬਣਿਆ ਰਹਿਣਾ ਹੈਗਾ ਇਹਦਾ ਤਾਂ ਹੁਣ ਰਿਸ਼ਤਾ ਹੀ ਖਤਮ ਹੋ ਗਿਆ ਇਹਦਾ ਹੁਣ ਕੋਈ ਹੱਲ ਨਹੀਂ ਆ ਹੱਲ ਸਿਰਫ ਇਹ ਹੀ ਆ ਕਿ ਵੱਖਰੇ ਹੋਣਾ ਵੱਖਰੇ ਵੀ ਹੁਣ ਇੱਥੇ ਨਹੀਂ ਰਹਿਣਾ ਹੈਗਾ ਇੱਥੋਂ ਚੱਲ ਜਾਣਾ ਵਾ ਦੂਰ ਰਵਾਂਗੇ ਤੇ ਕਿਤੇ ਫਿਰ ਬੋਲ ਚਾਲ ਰਹਿ ਜਾਊਗਾ ਨਹੀਂ ਤਾਂ ਇਦਾਂ ਤਾਂ ਕੋਈ ਹੱਲ ਹੀ ਨਹੀਂ ਹੈਗਾ ਸਾਚੀ ਹੈਗੇ ਭੈਣਾ ਸ਼੍ਰੀ ਕਨਿਆ ਬਣ ਜਾਂਦੀਆਂ